ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਦਾ ਸਿਵਲ ਹਸਪਤਾਲ ਡਾਕਟਰਾਂ ਦੀ ਕਮੀ ਕਾਰਨ ਮਰੀਜ਼ਾਂ ਲਈ ਸਭ ਤੋਂ ਵੱਡੀ ਮੁਸੀਬਤ ਦਾ ਕਾਰਨ ਬਣਿਆ ਹੋਇਆ ਹੈ, ਜਿਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਪਾਂਸਟਾ ਵਿਖੇ ਵਾਪਰੇ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀ ਨੂੰ ਸਿਵਲ ਹਸਪਤਾਲ ਪਾਂਸਟਾ ਵਿਖੇ ਲਿਆਂਦਾ ਗਿਆ। ਪਰ ਹੈਰਾਨੀ ਦੀ ਗੱਲ ਤਾਂ ਉਦੋਂ ਹੋਈ ਜਦੋਂ ਹਸਪਤਾਲ ਦੇ ਚੌਕੀਦਾਰ ਵੱਲੋਂ ਹਸਪਤਾਲ ਵਿੱਚ ਕੋਈ ਵੀ ਡਾਕਟਰ ਨਾ ਹੋਣ ਦਾ ਕਹਿ ਕੇ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਇੱਕ ਵਿਅਕਤੀ ਬਲਾਲ ਨੇ ਦੱਸਿਆ ਕਿ ਬੀਤੀ ਰਾਤ ਉਹ ਜਦੋਂ ਪਸ਼ੂਆਂ ਲਈ ਚਾਰਾ ਲੈ ਕੇ ਰੇੜੇ ਤੇ ਆ ਰਿਹਾ ਸੀ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਸਕੂਟਰ ਸਵਾਰ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਸਕੂਟਰ ਸਵਾਰ ਜੰਗ ਬਹਾਦਰ ਵਾਸੀ ਪਾਂਸਟਾ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਪਾਂਸਟਾ ਵਿਖੇ ਲਿਆਂਦਾ ਗਿਆ। ਪਰ ਹਸਪਤਾਲ ਵਿੱਚ ਕੋਈ ਵੀ ਡਾਕਟਰ ਅਤੇ ਸਟਾਫ ਨਾ ਹੋਣ ਦੇ ਚੱਲਦਿਆਂ ਉੱਥੇ ਮੌਜੂਦ ਚੌਕੀਦਾਰ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ।
ਮੇਰਾ ਨਾਮ ਜੀ ਬਿਲਾਲ ਹੈ ਜੀ। ਅਸੀਂ ਪਾਂਸਟੇ ਰਹਿੰਦੇ ਹਾਂ ਜੀ, ਸਰਕਾਰੀ ਹਸਪੀਟਲ ਦੇ ਸਾਹਮਣੇ।
ਤੇ ਕੀ ਮਾਮਲਾ ਆ ਰਾਤ ਦਾ ਜੀ?
ਮਾਮਲਾ ਇੱਦਾਂ ਹੀ, ਅਸੀਂ ਪੱਠੇ ਲੈ ਕੇ ਆਉਂਦੇ ਸੀਗੇ, ਇੱਥੇ ਹਸਪੀਟਲ ਦੇ ਸਾਹਮਣੇ ਇੱਕ ਸਕੂਟਰ ਮੋਟਰ ਤੇ ਆਉਂਦਾ ਸੀਗਾ ਮੁੰਡਾ, ਉਹਨੇ ਪਿੱਛੋਂ ਲਿਆ ਕੇ ਸਿੱਧਾ ਹੀ ਸਕੂਟਰ ਵਿੱਚ ਮਾਰਤਾ।
ਪਿਛਲੀ ਸਾਈਡ?
ਪਿਛਲੀ ਸਾਈਡ ਤੋਂ ਮਾਰਿਆ ਸਿੱਧਾ ਹੀ।
ਤਾਂ ਤੁਸੀਂ ਪੱਠੇ ਕਾਹਤੇ ਲੈ ਕੇ ਆਉਂਦੇ ਸੀਗੇ?
ਅਸੀਂ ਰੇਹੜੇ ਤੇ ਲੈ ਕੇ ਆਉਂਦੇ ਸੀ ਪੱਠੇ।
ਤੇ ਕਿੰਨੇ ਬੰਦੇ ਸੀਗੇ ਉਹ ਮੋਟਰ ਸਕੂਟਰ ਤੇ?
ਉਹ ਇੱਕੋ ਹੀ ਮੁੰਡਾ ਸੀਗਾ।
ਤੇ ਪਤਾ ਲੱਗਾ ਜੀ ਉਹ ਕਿਹੜੇ ਪਿੰਡ ਦਾ ਸੀਗਾ?
ਹਾਂਜੀ, ਪਾਂਸਟੇ ਦਾ ਹੀ ਹੈ ਜੀ।
ਤਾਂ ਪਾਂਸਟੇ ਦਾ ਹੀ ਹੈ?
ਹਾਂਜੀ।
ਹਾਂਜੀ, ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
ਉਹ ਲੱਤ ਦੇ ਸੱਟ ਲੱਗੀ ਹੋਆ, ਲੱਤ ਫ੍ਰੈਕਚਰ ਹੋ ਗਈ ਵਾ।
ਜੀ।
ਤੇ ਅਸੀਂ ਉਹਨੂੰ ਪਹਿਲੇ ਪਾਂਸਟੇ ਹਸਪੀਟਲ ਲੈ ਕੇ ਗਏ ਚੱਕ ਕੇ ਇੱਥੋਂ।
ਜੀ।
ਉੱਥੇ ਡਾਕਟਰ ਨਹੀਂ ਸੀਗੇ, ਉੱਥੋਂ ਫਿਰ ਅਸੀਂ ਫਗਵਾੜੇ ਉਹਨੂੰ ਸਰਕਾਰੀ ਹਸਪੀਟਲ ਦਾ ਐਡਮਿਟ ਕਰਾ ਕੇ ਆਏ ਹਾਂ ਰਾਤੀ।
ਤੇ ਹੁਣ ਫਗਵਾੜੇ ਹਸਪੀਟਲ ਆਈ ਸਿਵਲ?
ਹਾਂਜੀ।
ਹਾਂਜੀ।
ਪਿੰਡ ਪਾਂਸਟਾ ਹੀ?
ਪਿੰਡ ਚੈੜਾ ਰਹਿੰਦੇ ਅਸੀਂ ਇੱਥੇ।
ਹੈਂ?
ਰਹਿੰਦੇ ਇੱਥੇ ਆ, ਪਿੰਡ ਸਾਡਾ ਚੈੜਾ ਆ। ਰਹਿੰਦੇ ਅਸੀਂ ਇੱਥੇ ਹੀ ਆ।
ਰਹਿੰਦੇ ਤੁਸੀਂ ਪਾਂਸਟੇ ਆ, ਪਿੰਡ ਚੈੜਾ ਹੈ?
ਹਾਂਜੀ।
ਬੈਕਗ੍ਰਾਉਂਡ ਚੈੜਾ ਹੈ?
ਹਾਂਜੀ।
ਇਸ ਦੌਰਾਨ ਜਦੋਂ ਹਸਪਤਾਲ ਦੇ ਚੌਕੀਦਾਰ ਰਾਹੁਲ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਹਸਪਤਾਲ ਵਿੱਚ ਰਾਤ ਦੀ ਡਿਊਟੀ ਤੇ ਕੋਈ ਵੀ ਡਾਕਟਰ ਜਾਂ ਸਟਾਫ ਨਰਸ ਨਹੀਂ ਹੈ, ਜਿਸ ਕਾਰਨ ਮਰੀਜ਼ਾਂ ਨੂੰ ਕਾਫੀ ਮੁਸ਼ਕਲ ਪੇਸ਼ ਆਈ। ਉਧਰ ਇਸ ਸੰਬੰਧੀ ਜਦੋਂ ਹਸਪਤਾਲ ਦੇ ਐਸਐਮਓ ਰੁਪਿੰਦਰ ਕੌਰ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਡਾਕਟਰ ਦਾ ਪੇਪਰ ਹੋਣ ਦੇ ਕਾਰਨ ਉਹ ਛੁੱਟੀ ਤੇ ਸੀ, ਜਿਸ ਕਾਰਨ ਹੀ ਇਹ ਪਰੇਸ਼ਾਨੀ ਆਈ ਹੈ। ਉਹਨਾਂ ਐਂਬੂਲੈਂਸ ਅਤੇ ਡਰਾਈਵਰ ਨਾ ਹੋਣ ਦੇ ਪੁੱਛੇ ਸਵਾਲ ਦੇ ਜਵਾਬ ਵਿੱਚ ਦੱਸਿਆ ਕਿ ਉਹਨਾਂ ਵੱਲੋਂ ਇਸ ਸੰਬੰਧੀ ਵਿਭਾਗ ਦੇ ਅਧਿਕਾਰੀਆਂ ਨੂੰ ਦੱਸਿਆ ਜਾ ਚੁੱਕਾ ਹੈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੀਰ ਜੀ, ਪਤਾ ਕੀ ਆ, ਉਹ ਨਾ ਇੱਥੇ ਡਾਕਟਰਾਂ ਦਾ ਪੇਪਰ ਹੈਗਾ ਅੱਜ। ਸਾਰੇ ਪੰਜਾਬ 'ਚ ਹੀ ਇਹਨਾਂ ਦੀ ਸ਼ਾਰਟੇਜ ਆ ਤੇ ਸਾਰੇ ਹੀ ਛੁੱਟੀ ਤੇ ਲਗਭਗ। ਤੁਸੀਂ ਵੀ ਦੇਖ ਲਓ ਪੀਐਚਸੀਆਂ ਸੀਐਚਸੀਆਂ ਤੇ, ਜਿਵੇਂ ਕਾਲਾ ਸੰਘਾ ਹੋ ਗਿਆ, ਬੇਗੋਵਾਲ ਹੋ ਗਿਆ। ਤੇ ਜਦੋਂ ਇਹ ਪੇਪਰ ਵਾਲੀ ਛੁੱਟੀ ਆਪਾਂ ਮਨਾ ਨਹੀਂ ਕਰ ਸਕਦੇ।
ਜੀ।
ਤੇ ਆਪਣੇ ਕੋਲ ਡਾਕਟਰ ਹੀ ਨਹੀਂ ਸੀ ਹੈਗਾ ਕੋਈ ਵੀ। ਜਿਹੜੇ ਸੀਗੇ ਉਹ ਸਵੇਰ ਦੀ ਕਰ ਗਏ, ਰਾਤ ਦੀ, ਇੱਕ ਦਿਨ ਪਹਿਲਾਂ ਦੀ ਤੇ ਸ਼ਾਮ ਦੀ ਜਿਵੇਂ ਕਰ ਗਏ।
ਤੇ ਰਾਤ ਇੱਕ ਇੱਥੇ ਹਸਪੀਟਲ ਦੇ ਸਾਹਮਣੇ ਵੀ ਇੱਕ ਐਕਸੀਡੈਂਟ ਵੀ ਹੋਇਆ ਸੀਗਾ ਤੇ ਬਾਕੀ ਤਿੰਨ ਚਾਰ ਮਰੀਜ਼ ਹੋਰ ਵੀ ਆਏ ਸੀਗੇ ਤੇ ਇੱਕ ਲੜਾਈ ਝਗੜਾ
ਹਾਂ, ਐਕਚੁਅਲੀ ਮੈਂ ਉਹੀ ਕਹਿ ਰਹੀ ਹਾਂ, ਸਾਰੇ ਫਗਵਾੜੇ ਭੇਜ ਤੇ ਗਏ ਸੀ। ਮੈਂ ਐਕਚੁਅਲੀ ਹੈਗੀ ਛੁੱਟੀ ਤੇ 2 ਦਿਨ।
ਤੇ ਮੈਂ ਉਹੀ
ਅੱਜ ਤੇ ਜਿਹੜਾ ਕੱਲ ਲੰਘ ਗਿਆ।
ਡਾਕਟਰ ਸਾਹਿਬ ਨਾ ਹੋਣ ਕਾਰਨ ਜਿਹੜਾ ਤੁਹਾਡਾ ਰਾਹੁਲ ਕੁਮਾਰ ਆ, ਜਿਹੜਾ ਆਪਣੇ ਚੌਕੀਦਾਰ, ਉਹਦੇ ਨਾਲ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਵੀ ਜੇ ਡਾਕਟਰ ਸਾਹਿਬ ਇੱਥੇ ਹੈ ਨਹੀਂ ਗੇ ਤਾਂ ਵੀ ਹਸਪੀਟਲ ਨੂੰ ਜਿੰਦਾ ਲਾਓ।
ਦੇਖੋ, ਪਤਾ ਕੀ ਵੀਰ ਜੀ, ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਕੁਝ ਨਹੀਂ ਕਰ ਸਕਦੇ। ਇੱਥੇ 1.5-2 ਸਾਲ ਹੋ ਗਏ, ਨਰਸ ਹੈ ਨਹੀਂ ਕੋਈ ਨਰਸ ਹੈ।
ਜੀ।
ਹੈ ਨਾ, ਡਾਕਟਰ ਵਿਚਾਰੇ ਕਰਦੇ ਰਹੇ ਤੇ ਫਿਰ ਕੁਝ ਲੋਕਾਂ ਨੇ ਆ ਕੇ ਡਾਕਟਰ ਨਾਲ ਵੀ ਕੀਤੀ।
ਜੀ।
ਆਲਮੋਸਟ ਕੁੱਟ ਮਾਰ ਤੇ ਕਹਿੰਦੇ ਆ ਡਾਕਟਰ ਜੋ ਦੱਸਦੇ ਆ ਵੀ ਤੁਹਾਡੇ ਨਾਲ ਕੀਤਾ। ਫਿਰ ਇਹਨਾਂ ਨੇ ਕਿਹਾ ਕਿ ਅਸੀਂ ਨਰਸ ਤੋਂ ਬਗੈਰ ਨਹੀਂ ਕਰਨੀ। ਵੈਸੇ ਵੀ ਡਾਕਟਰ ਨਰਸ ਤੋਂ ਬਗੈਰ ਕੁਝ ਨਹੀਂ ਕਰ ਸਕਦਾ।
ਜੀ।